ਭੁੱਖ ਤਾਂ ਇੱਕੋ ਹੀ ਹੈ ਨਾ ਕਿ ਪਰਮਾਤਮਾ ਅਕਾਲ ਪੁਰਖ ਨੂੰ ਜਪਣਾ, ਇੱਕੋ ਹੀ ਭੁੱਖ ਹੈ। ਤੇ ਸਤਿਗੁਰੂ ਨੇ ਬਾਣੀ 'ਚ ਜ਼ਿਕਰ ਇਹ ਕੀਤਾ ਹੈ, ਕਹਿੰਦੇ ਜਿਹਨੂੰ ਉਹਦੀ ਭੁੱਖ ਲੱਗ ਜਾਂਦੀ ਹੈ ਨਾ, ਉਹਦੇ ਦੁੱਖ ਟੁੱਟ ਜਾਂਦੇ ਨੇ। ਭੁੱਖ ਪੈਦਾ ਕਰ। ਦੇਖੋ, ਇੱਕ ਤਨ ਦੀ ਲੋੜ ਹੈ, ਇਸ ਸਰੀਰ ਨੂੰ ਪਾਣੀ ਦੀ ਵੀ ਲੋੜ ਹੈ, ਅੰਨ ਦੀ ਵੀ ਲੋੜ ਹੈ, ਇਹ ਲੋੜਾਂ ਨੇ। ਮਹਾਰਾਜ ਕਹਿੰਦੇ ਸਾਢੇ ਤ੍ਰੈ ਮਣ ਦਿਉਰੀ ਚੱਲੈ ਪਾਣੀ ਅੰਨ, ਇਹ ਲੋੜ ਹੈ ਇਹਦੀ। ਪਰ ਜੇ ਇਕੱਲਾ ਇੱਥੇ ਹੀ ਖੜਾ ਹੈ ਬੰਦਾ, ਤਨ ਦੀਆਂ ਲੋੜਾਂ ਪੂਰੀਆਂ ਕਰੀ ਜਾਂਦਾ ਹੈ, ਤਨ ਦੀ ਭੁੱਖ ਜਾਂ ਤਨ ਦੀ ਪਿਆਸ ਨੂੰ ਬੁਝਾਈ ਜਾਂਦਾ ਹੈ, ਮਿਟਾਈ ਜਾਂਦਾ ਹੈ, ਤੇ ਫਿਰ ਦੁਖੀ ਵੀ ਹੈ ਬੰਦਾ। ਜਿਹੜਾ ਬੰਦਾ ਤਨ ਤੱਕ ਹੈ ਨਾ, ਤਨ ਦੀ ਭੁੱਖ ਮਿਟਾਉਂਦਾ, ਤਨ ਦੀ ਪਿਆਸ ਮਿਟਾਉਂਦਾ ਹੈ, ਉਹ ਬੰਦਾ ਦੁਖੀ ਵੀ ਹੈ। ਸਰੀਰ ਤੇ ਖੜ ਗਿਆ ਵਿਚਾਰਾ, ਤਨ ਤੇ ਖੜ ਗਿਆ। ਜਿਸ ਬੰਦੇ ਨੂੰ ਤਨ ਦੀਆਂ ਲੋੜਾਂ ਪੂਰੀਆਂ ਕਰਨ ਦੇ ਵਿੱਚ ਹੀ ਸਮਾਂ ਲੱਗ ਗਿਆ, ਤਨ ਦੀਆਂ ਲੋੜਾਂ ਪੂਰੀਆਂ ਕਰਨ ਦੇ ਵਿੱਚ ਹੀ ਜੀਵਨ ਗੁਜ਼ਾਰ ਦਿੱਤਾ, ਸਾਰੀ ਉਮਰ ਦੁਖੀ ਰਿਹਾ। ਮਹਾਰਾਜ ਕਹਿੰਦੇ ਦੁਖੀ ਕਿਉਂ ਰਿਹਾ? ਕਿਉਂਕਿ ਮਨ ਦੀ ਭੁੱਖ ਨਹੀਂ ਮਿਟਾਈ ਨਾ, ਇਸ ਕਰਕੇ ਦੁਖੀ ਰਿਹਾ। ਮਨ ਦੀ ਭੁੱਖ ਮਿਟਾਉਂਦਾ ਰਿਹਾ ਵਿਚਾਰਾ ਸੰਸਾਰੀ ਚੀਜ਼ਾਂ ਨਾਲ, ਕਿ ਮਾਇਆ ਇਕੱਠੀ ਕਰ ਲਈਏ, ਸੁੱਖ ਸਹੂਲਤਾਂ ਹੋਣ, ਫਿਰ ਬੈਠ ਕੇ ਖਾਵਾਂਗੇ, ਬੁਢਾਪੇ ਦੇ ਸਮੇਂ ਕੰਮ ਆਏਗੀ ਮਾਇਆ। ਇਹ ਗੱਲਾਂ ਕਰਦਾ ਰਿਹਾ ਵਿਚਾਰਾ। ਅਸਲ ਵਿੱਚ ਮਨ ਨੂੰ ਇਸ ਚੀਜ਼ ਦੀ ਭੁੱਖ ਨਹੀਂ ਹੈ, ਨਾ ਉਹਨੂੰ ਇਹਨਾਂ ਚੀਜ਼ਾਂ ਨਾਲ ਮਨ ਦੀ ਭੁੱਖ ਨੂੰ ਮਿਟਾ ਸਕਦਾ ਹੈ। ਤੇ ਜੇ ਮਿਟਾ ਸਕਦਾ ਹੁੰਦਾ ਫਿਰ ਦੁਖੀ ਨਾ ਹੁੰਦਾ, ਤੂੰ ਤਾਂ ਦੁਖੀ ਹੈ, ਉਮਰਾਂ ਹੀ ਲੰਘ ਗਈਆਂ, ਦੁਖੀ ਹੋ ਕੇ ਬੰਦਾ ਚਲੇ ਜਾਂਦਾ ਵਿਚਾਰਾ। ਕਿਉਂ ਚਲੇ ਜਾਂਦਾ ਹੈ? ਕਿਉਂਕਿ ਮਨ ਦੀ ਜਿਹੜੀ ਅਸਲ ਖੁਰਾਕ ਸੀ ਨਾ, ਉਹ ਨਹੀਂ ਇਹਨੂੰ ਦਿੱਤੀ, ਇਸ ਕਰਕੇ ਦੁਖੀ ਹੈ। ਉਹ ਹੈ ਰੱਬ ਦਾ ਨਾਮ। ਤੇ ਮਹਾਰਾਜ ਕਹਿੰਦੇ ਜਿਸ ਦਿਨ ਉਹ ਭੁੱਖ ਮਿਟਾਏਗਾ ਤੇ ਦੁੱਖ ਵੀ ਚਲੇ ਜਾਣੇ। ਸਾਚੇ ਨਾਮ ਕੀ ਲਾਗੈ ਭੂਖ, ਉਤ ਭੁਖੈ ਖਾਇ ਚਲੀਏ ਦੂਖ। ਦੁੱਖ ਚਲੇ ਜਾਣਗੇ।